DainikSavera T V ਦੇਖ ਰਹੇ ਹੋ ਤੁਸੀਂ ਤਾਂ ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਮਹਿਲਾ ਗੁੱਸੇ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ। ਦਰਅਸਲ ਮਾਮਲਾ ਲੁਧਿਆਣਾ ਦਾ ਹੈ, ਜਿੱਥੇ ਸਕੂਟੀ ਸਵਾਰ ਮਹਿਲਾ ਤੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਮਹਿਲਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਗੁੱਸੇ ਦੇ ਵਿੱਚ ਆਈ ਮਹਿਲਾ ਸ਼ਰੇਆਮ ਇਸ ਨੌਜਵਾਨ ਦੇ ਨਾਲ ਕੁੱਟਮਾਰ ਕਰਦੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਪੱਖੋਵਾਲ ਰੋਡ ਦੀਆਂ ਨੇ, ਜਿੱਥੇ ਪੈਟਰੋਲ ਪੰਪ ਤੇ ਹੰਗਾਮਾ ਹੋ ਜਾਂਦਾ ਹੈ ਜਦੋਂ ਮਹਿਲਾ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਿਹੜੀ ਆ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਮਹਿਲਾ ਗੁੱਸੇ ਦੇ ਵਿੱਚ ਆ ਕੇ ਇਸ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਆ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਆਈ ਇਸ ਮਹਿਲਾ ਦੇ ਵੱਲੋਂ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਨੌਜਵਾਨ ਦਾ ਕਹਿਣਾ ਹੈ ਕਿ ਇਹ ਮਹਿਲਾ ਰੋਂਗ ਸਾਈਡ ਤੋਂ ਆ ਰਹੀ ਸੀ, ਜਿਸ ਕਰਕੇ ਦੋਵਾਂ ਵਾਹਨਾਂ ਵਿਚਕਾਰ ਟੱਕਰ ਹੁੰਦੀ ਹੈ ਤੇ ਟੱਕਰ ਜਦੋਂ ਹੋ ਜਾਂਦੀ ਹੈ ਤਾਂ ਮਹਿਲਾ ਗੁੱਸੇ ਦੇ ਵਿੱਚ ਆ ਕੇ ਇਸ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ।
ਗਲਤੀ ਵੀਰੇ, ਉਹ ਦੀਦੀ ਰੋਂਗ ਸਾਈਡ ਆ ਰਹੇ ਆ, ਮੈਂ ਸਿੱਧਾ ਪੰਪ ਤੇ ਤੇਲ ਪਵਾ।
ਤੂੰ ਇੰਡੀਕੇਟਰ ਲਾਇਆ?
ਹਾਂਜੀ, ਮੈਂ ਵੀਰੇ ਪੰਪ ਤੇ ਤੇਲ ਪਵਾਉਣ,
ਭਾਜੀ, ਇੰਡੀਕੇਟਰ ਲਾਇਆ ਹੋਵੇ, ਨਾ ਲਾਇਆ ਹੋਵੇ, ਰੋਂਗ ਸਾਈਡ ਤੋਂ ਆ ਸਕਦਾ ਕੋਈ?
ਰੋਂਗ ਸਾਈਡ ਤੋਂ ਦੀਦੀ ਆ ਰਹੇ ਆ। ਦੱਸੋ, ਉੱਤੋਂ ਜੀ ਮੈਨੂੰ ਇੰਨਾ ਮਾਰਿਆ, ਇੰਨਾ ਮਾਰਿਆ, ਇੰਨਾ ਮਾਰਿਆ ਵੀਰੇ।
ਕੋਈ ਪ੍ਰਧਾਨ ਮੰਤਰੀ ਥੋੜੀ ਹੈ ਯਾਰ, ਰੋਂਗ ਸਾਈਡ ਤੋਂ ਆ ਜਾਊਗਾ। ਐ ਕਿਵੇਂ ਐ?
ਨਹੀਂ ਵੀਰੇ, ਮੈਂ ਤਾਂ ਆਪਣਾ ਸਿੱਧਾ ਇੱਧਰੋਂ ਆ ਰਿਹਾ, ਉਹਨਾਂ ਤੋਂ ਬ੍ਰੇਕ ਵੀ ਨਹੀਂ।
ਵੀਰੇ ਖੜ ਜਾ, ਖੜ, ਮੈਂ ਗੱਲ ਕਰ ਰਿਹਾ ਨਾ। ਹਾਂ, ਫਿਰ ਫਿਰ ਰੋਂਗ ਸਾਈਡ ਤੋਂ ਮਤਲਬ ਕਿਹੜਾ?
DainikSavera T V ਦੇਖ ਰਹੇ ਹੋ ਤੁਸੀਂ ਤਾਂ ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਮਹਿਲਾ ਗੁੱਸੇ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ। ਦਰਅਸਲ ਮਾਮਲਾ ਲੁਧਿਆਣਾ ਦਾ ਹੈ, ਜਿੱਥੇ ਸਕੂਟੀ ਸਵਾਰ ਮਹਿਲਾ ਤੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਮਹਿਲਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਗੁੱਸੇ ਦੇ ਵਿੱਚ ਆਈ ਮਹਿਲਾ ਸ਼ਰੇਆਮ ਇਸ ਨੌਜਵਾਨ ਦੇ ਨਾਲ ਕੁੱਟਮਾਰ ਕਰਦੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਪੱਖੋਵਾਲ ਰੋਡ ਦੀਆਂ ਨੇ, ਜਿੱਥੇ ਪੈਟਰੋਲ ਪੰਪ ਤੇ ਹੰਗਾਮਾ ਹੋ ਜਾਂਦਾ ਹੈ ਜਦੋਂ ਮਹਿਲਾ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਿਹੜੀ ਆ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਮਹਿਲਾ ਗੁੱਸੇ ਦੇ ਵਿੱਚ ਆ ਕੇ ਇਸ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਆ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਆਈ ਇਸ ਮਹਿਲਾ ਦੇ ਵੱਲੋਂ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਨੌਜਵਾਨ ਦਾ ਕਹਿਣਾ ਹੈ ਕਿ ਇਹ ਮਹਿਲਾ ਰੋਂਗ ਸਾਈਡ ਤੋਂ ਆ ਰਹੀ ਸੀ, ਜਿਸ ਕਰਕੇ ਦੋਵਾਂ ਵਾਹਨਾਂ ਵਿਚਕਾਰ ਟੱਕਰ ਹੁੰਦੀ ਹੈ ਤੇ ਟੱਕਰ ਜਦੋਂ ਹੋ ਜਾਂਦੀ ਹੈ ਤਾਂ ਮਹਿਲਾ ਗੁੱਸੇ ਦੇ ਵਿੱਚ ਆ ਕੇ ਇਸ ਨੌਜਵਾਨ ਦੇ ਨਾਲ ਸ਼ਰੇਆਮ ਕੁੱਟਮਾਰ ਕਰਦੀ ਹੈ।
ਗਲਤੀ ਵੀਰੇ, ਉਹ ਦੀਦੀ ਰੋਂਗ ਸਾਈਡ ਆ ਰਹੇ ਆ, ਮੈਂ ਸਿੱਧਾ ਪੰਪ ਤੇ ਤੇਲ ਪਵਾ।
ਤੂੰ ਇੰਡੀਕੇਟਰ ਲਾਇਆ?
ਹਾਂਜੀ, ਮੈਂ ਵੀਰੇ ਪੰਪ ਤੇ ਤੇਲ ਪਾਉਣ।
ਭਾਜੀ, ਇੰਡੀਕੇਟਰ ਲਾਇਆ ਹੋਵੇ, ਨਾ ਲਾਇਆ ਹੋਵੇ, ਰੋਂਗ ਸਾਈਡ ਤੋਂ ਆ ਸਕਦਾ ਕੋਈ?
ਰੋਂਗ ਸਾਈਡ ਤੋਂ ਦੀਦੀ ਆ ਰਹੇ ਆ, ਦੱਸੋ ਉੱਤੋਂ ਜੀ ਮੈਨੂੰ ਇੰਨਾ ਮਾਰਿਆ, ਇੰਨਾ ਮਾਰਿਆ, ਇੰਨਾ ਮਾਰਿਆ ਵੀਰੇ।
ਨਹੀਂ, ਕੋਈ ਪ੍ਰਧਾਨ ਮੰਤਰੀ ਥੋੜੀ ਹੈ ਯਾਰ ਰੋਂਗ ਸਾਈਡ ਤੋਂ ਆ ਜਾਊਗਾ। ਹਾਂ, ਐ ਕਿਵੇਂ ਐ?
ਉਹਨੂੰ ਨਹੀਂ ਵੀਰੇ, ਮੈਂ ਤਾਂ ਆਪਣਾ ਸਿੱਧਾ ਇੱਧਰੋਂ ਆ ਰਿਹਾ, ਉਹਨਾਂ ਤੋਂ ਬ੍ਰੇਕ ਵੀ ਨਹੀਂ।
ਵੀਰੇ, ਖੜ ਜਾ, ਖੜ, ਮੈਂ ਗੱਲ ਕਰ ਰਿਹਾ ਨਾ। ਹਾਂ, ਫਿਰ ਫਿਰ ਰੋਂਗ ਸਾਈਡ ਤੋਂ ਮਤਲਬ ਕਿਹੜਾ?